ਬਾਲੀਵੁੱਡ ਦੇ ਹੀ ਮੈਨ ਧਰਮਿੰਦਰ ਦਿਓਲ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜਦੋਂ ਦੀ ਇਹ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਕਿ ਧਰਮਿੰਦਰ ਦਿਓਲ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤਾਂ ਉਹਨਾਂ ਨੂੰ ਚਾਹੁਣ ਵਾਲੇ ਹਰ ਇੱਕ ਸ਼ਖਸ ਦੀ ਅੱਖ ਨਮ ਹੋ ਗਈ। ਅੱਜ ਮੌਜੂਦ ਹਾਂ ਉਹਨਾਂ ਦੇ ਉਸ ਘਰ ਦੇ ਬਾਹਰ ਜਿੱਥੇ ਧਰਮਿੰਦਰ ਦਿਓਲ ਨੇ ਆਪਣਾ ਕਾਫੀ ਸਮਾਂ ਜਿਹੜਾ ਇੱਥੇ ਗੁਜ਼ਾਰਿਆ। ਹਾਲਾਂਕਿ ਇਹ ਘਰ ਜਿਹੜਾ ਹੁਣ ਤੋੜ ਕੇ ਨਵੇਂ ਸਿਰੇ ਤੋਂ ਬਣਾ ਦਿੱਤਾ ਗਿਆ। ਇਸ ਘਰ ਦੇ ਵਿੱਚ ਹੁਣ ਕੋਈ ਹੋਰ ਪਰਿਵਾਰ ਰਹਿੰਦਾ, ਪਰ ਫਿਰ ਵੀ ਅੱਜ ਵੀ ਇਸ ਘਰ ਦੇ ਵਿੱਚ ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ ਨੇ। ਜਿਹੜਾ ਪਰਿਵਾਰ ਇਸ ਘਰ ਦੇ ਵਿੱਚ ਰਹਿੰਦਾ, ਉਹਨਾਂ ਦੇ ਵੱਲੋਂ ਧਰਮਿੰਦਰ ਹਾਊਸ ਦੀ ਪਲੇਟ ਵੀ ਜਿਹੜੀ ਆ ਉਹ ਇੱਥੇ ਲਗਾਈ ਗਈ ਹੈ ਤੇ ਇੱਕ ਪੁਰਾਣੀ ਜਿਹੜੀ ਉਹ ਬਿਲਡਿੰਗ ਧਰਮਿੰਦਰ ਦਿਓਲ ਦੀ ਉਹ ਫੋਟੋ ਵੀ ਜਿਹੜੀ ਹੈ ਬਕਾਇਦਾ ਇੱਥੇ ਲਗਾਈ ਹੋਈ ਹੈ। ਇੱਕ ਫੋਟੋ ਤੁਹਾਨੂੰ ਜਿਹੜੀ ਦਿਖਾ ਰਹੇ ਹਾਂ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਦੋ ਤਸਵੀਰਾਂ ਨੇ ਇਸ ਫਲੈਕਸ ਦੇ ਵਿੱਚ, ਉਸ ਘਰ ਦੀਆਂ ਫੋ ਤਸਵੀਰਾਂ ਜਿਹੜੀਆਂ ਨੇ ਉਹ ਇੱਥੇ ਬਕਾਇਦਾ ਲਗਾਈਆਂ ਗਈਆਂ ਨੇ ਤਾਂ ਕਿ ਧਰਮਿੰਦਰ ਦਿਓਲ ਦੀਆਂ ਜਿਹੜੀਆਂ ਯਾਦਾਂ ਨੇ ਉਹ ਤਾਜ਼ੀਆਂ ਰਹਿ ਸਕਣ। ਤਾਂ ਧਰਮਿੰਦਰ ਦਿਓਲ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਤੇ ਪਹਿਲਾਂ ਵੀ ਦਸ ਨਵੰਬਰ ਨੂੰ ਜਿਹੜਾ ਕੁਝ ਖਬਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਧਰਮਿੰਦਰ ਦਿਓਲ ਦੀ ਹਾਲਤ ਜਿਹੜੀ ਹੈ ਉਹ ਕਾਫੀ ਜ਼ਿਆਦਾ ਨਾਜ਼ੁਕ ਹੈ। ਇਕੱਤੀ ਅਕਤੂਬਰ ਨੂੰ ਜਿਹੜਾ ਉਹਨਾਂ ਨੂੰ ਬੰਬੇ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ ਸੀ, ਜਿਸ ਤੋਂ ਬਾਅਦ ਧਰਮਿੰਦਰ ਦਿਓਲ ਦੀ ਜਿਹੜੀ ਹੈ ਉਹ ਹਸਪਤਾਲ ਤੋਂ ਛੁੱਟੀ ਕਰਵਾ ਕੇ ਉਹਨਾਂ ਨੂੰ ਘਰ ਦੇ ਵਿੱਚ ਵੀ ਲਿਆਂਦਾ ਗਿਆ ਸੀ। ਪਰ ਅੱਜ ਜਿਹੜੀ ਹੈ ਖਬਰ ਸਾਹਮਣੇ ਆਈ ਕਿ ਧਰਮਿੰਦਰ ਦਿਓਲ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਉੱਥੇ ਹੀ ਉਹਨਾਂ ਦੇ ਉਸ ਘਰ ਦੇ ਬਾਹਰ ਅਸੀਂ ਮੌਜੂਦ ਹਾਂ ਜਿੱਥੇ ਸਾਹਨੇਵਾਲ ਦੇ ਪੁਰਾਣਾ ਬਾਜ਼ਾਰ ਹੈ, ਜਿੱਥੇ ਕਾਫੀ ਯਾਦਾਂ ਜਿਹੜੀਆਂ ਨੇ ਧਰਮਿੰਦਰ ਦਿਓਲ ਦੀਆਂ ਜੁੜੀਆਂ ਹੋਈਆਂ ਨੇ। ਕਾਫੀ ਲੋਕ ਹਜੇ ਵੀ ਇੱਥੇ ਮੌਜੂਦ ਨੇ ਜਿਨ੍ਹਾਂ ਨੇ ਧਰਮਿੰਦਰ ਦਿਓਲ ਨੂੰ ਆਪਣੀ ਅੱਖੀਂ ਦੇਖਿਆ, ਕਿਉਂਕਿ ਧਰਮਿੰਦਰ ਦਿਓਲ ਨੂੰ ਕਾਫੀ ਸ਼ੌਂਕ ਸੀ ਅਦਾਕਾਰੀ ਦਾ, ਫਿਲਮਾਂ ਦੇ ਵਿੱਚ ਆਉਣ ਦਾ। ਦੱਸਦੇ ਨੇ ਲੋਕ ਕਿ ਧਰਮਿੰਦਰ ਦਿਓਲ ਕਾਫੀ ਵਾਰ ਜਿਹੜਾ ਨੇ ਲੁਧਿਆਣਾ ਦੇ ਵਿੱਚ ਜਾਇਆ ਕਰਦੇ ਸੀ। ਲੁਧਿਆਣੇ ਦੇ ਚੌੜੇ ਬਾਜ਼ਾਰ ਦੇ ਵਿੱਚ ਜਾਣਾ, ਉੱਥੇ ਇੱਕ ਨਾਈ ਦੀ ਦੁਕਾਨ 'ਤੇ ਬੈਠਣਾ, ਆਪਣੇ ਵਾਲਾਂ ਨੂੰ ਸੈੱਟ ਕਰਨਾ, ਥੋੜ੍ਹੇ ਬਹੁਤ ਐਕਸ਼ਨ ਮਾਰਦੇ ਰਹਿਣਾ, ਜਿਸ ਤੋਂ ਬਾਅਦ ਧਰਮਿੰਦਰ ਦਿਓਲ ਦੀ ਐਂਟਰੀ ਹੋਈ ਫਿਲਮਾਂ ਦੇ ਵਿੱਚ। ਕਾਫੀ ਤਿੰਨ ਸੌ ਤੋਂ ਵੱਧ ਫਿਲਮਾਂ ਜਿਹੜੀਆਂ ਨੇ ਧਰਮਿੰਦਰ ਦਿਓਲ ਨੇ ਕੀਤੀਆਂ। ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਵੀ ਜਿਹੜਾ ਉਹ ਮਿਲਿਆ ਸੀ। ਸੋ ਬਾਲੀਵੁੱਡ ਦੇ ਹੀ ਮੈਨ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹਨਾਂ ਦੇ ਪਿਤਾ ਜੀ ਇਸੇ ਘਰ ਦੇ ਬਿਲਕੁਲ ਕੋਲ ਇੱਕ ਸਰਕਾਰੀ ਸਕੂਲ ਹੈ, ਉਸ ਦੇ ਵਿੱਚ ਪੜ੍ਹਾਇਆ ਕਰਦੇ ਸੀ। ਉਹ ਵੀ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਸਾਂਝੀ ਕਰਾਂਗੇ। ਤੇ ਪਿੰਡ ਦੇ ਲੋਕਾਂ ਨਾਲ ਵੀ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਇੱਕ ਬਜ਼ੁਰਗ ਮਾਤਾ ਜੀ ਜਿਨ੍ਹਾਂ ਦੀ ਉਮਰ ਚੁਰਾਸੀ ਸਾਲ ਹੈ, ਉਹਨਾਂ ਨੇ ਦੱਸਿਆ ਕਿ ਧਰਮਿੰਦਰ ਦਿਓਲ ਮੈਨੂੰ ਆਪਣਾ ਭੈਣ ਜਿਹੜਾ ਮੰਨਦੇ ਹੁੰਦੇ ਸੀ। ਮੇਰੇ ਨਾਲ ਰੱਖੜੀ ਜਿਹੜੀ ਹੈ ਮੈਂ ਉਹਨਾਂ ਨੂੰ ਬੰਨੀ ਹੋਈ ਹੈ ਧਰਮਿੰਦਰ ਦਿਓਲ ਨੂੰ, ਤੇ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਧਰਮਿੰਦਰ ਦਿਓਲ ਨੂੰ ਤੁਸੀਂ ਦੇਖਿਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਸਾਨੂੰ ਹੋ ਗਏ ਜੀ ਚਾਲੀ ਪੰਜਾਹ ਸਾਲ ਹੋ ਗਏ ਜੀ ਰਹਿੰਦਿਆਂ ਨੂੰ।
ਜੀ ਜੀ। ਕਿੰਨਾ ਸਮਾਂ ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀ ਧਰਮਿੰਦਰ ਦਿਓਲ?
ਹਾਂਜੀ। ਆਏ ਆ ਜੀ, ਸਾਨੂੰ ਉੱਨੀ ਵੀਹ ਸਾਲ ਹੋ ਗਏ ਜਦ ਆਏ ਆ ਜੀ, ਸਾਨੂੰ ਸਾਰਿਆਂ ਨੂੰ ਮਿਲ ਕੇ ਗਏ ਆ ਜੀ।
ਜੀ ਜੀ।
ਹਾਂਜੀ, ਅਸੀਂ ਸਵਾਗਤ ਵੀ ਕੀਤਾ ਇਹਨਾਂ ਦਾ, ਬਹੁਤ ਜ਼ਿਆਦਾ ਖੁਸ਼ੀ ਹੋਈ, ਰੀਬਨ ਵੀ ਕਟਾਇਆ, ਪਰ ਅੱਜ ਸਾਨੂੰ ਬਹੁਤ ਦੁੱਖ ਲੱਗ ਰਿਹਾ ਜੀ। ਜਦ ਸਾਨੂੰ ਪਤਾ ਚੱਲਿਆ ਵੀ ਠੀਕ ਹੋ ਗਏ, ਸਾਨੂੰ ਬਹੁਤ ਖੁਸ਼ੀ ਹੋ ਗਈ ਸੀ, ਪਰ ਅੱਜ ਸਾਨੂੰ ਬਹੁਤ ਦੁੱਖ ਲੱਗ ਰਿਹਾ ਜੀ। ਸਾਡਾ ਮਨ ਨੂੰ ਬਹੁਤ ਦੁੱਖ ਮਹਿਸੂਸ ਹੋ ਰਿਹਾ ਜੀ ਅੱਜ। ਅਸੀਂ ਮਕਾਨ ਵੀ ਉਹਨਾਂ ਦਾ ਉਹਨਾਂ ਦਾ ਮ- ਉੱਥੇ ਪਹੁੰਚ ਵੀ ਗਿਆ ਬੰਬੇ ਸੁਨੇਹਾ ਵੀ ਮਕਾਨ ਨਵਾਂ ਬਣ ਚੁੱਕਾ।
ਹੂੰ
ਹਾਂਜੀ, ਉਹਨੂੰ ਬਹੁਤ ਖੁਸ਼ੀ ਹੋਈ ਜੀ, ਕਹਿੰਦਾ ਜੀ ਸਾਨੂੰ ਕਿਹੋ ਜੀ ਬਹੁਤ ਵੀ ਸਾ ਮੈਨੂੰ ਬਹੁਤ ਖੁਸ਼ੀ ਹੋਈ ਆ ਹੁਣ, ਪਰ ਅੱਜ ਸਾਨੂੰ ਬਹੁਤ ਦੁੱਖ ਲੱਗਿਆ ਜੀ।
ਹੂੰ ਮਨ ਬਹੁਤ ਭਾਵੁਕ ਹੋ ਰਿਹਾ, ਤੁਸੀਂ ਬਹੁਤ ਭਾਵੁਕ ਹੋ ਰਹੇ ਹੋ,
ਹਾਂਜੀ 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 ਹਾਂਜੀ। ਸਾਨੂੰ ਐਂ ਸੀ ਵੀ ਆਉਣਗੇ, ਸਾਨੂੰ ਇਹ ਸੀ ਵੀ ਆਉਣਗੇ, ਜ਼ਰੂਰ ਆਉਣਗੇ, ਇਹ ਦੇਖਣਗੇ ਆ ਕੇ, ਪਰ ਜੋ ਰੱਬ ਭਗਵਾਨ ਨੂੰ ਮਨਜ਼ੂਰੀ।
ਯਾਦਾਂ ਜਿਹੜੀਆਂ ਨੇ ਰਹਿ ਗਈਆਂ। ਹੂੰ। ਤੇ ਇਹ ਜਿਹੜਾ ਘਰ ਹੈ, ਕਿੰਨੇ ਸਮੇਂ ਪਹਿਲਾਂ ਜਿਹੜਾ ਇਸ ਨੂੰ ਦੁਬਾਰਾ ਤੋਂ ਬਣਾਇਆ ਗਿਆ?
ਇਹ ਜੀ ਹੋ ਗਏ ਜੀ, ਆਹ ਹੁਣ ਬਣਾਇਆ ਜੀ, ਤਾਂ ਚ- ਦੋ ਤਿੰਨ ਸਾਲਾਂ ਤੇ ਨਵਾਂ ਬਣਾਇਆ।
ਜੀ ਜੀ।
ਹਾਂਜੀ।
ਸੋ ਇਹ ਉਹਨਾਂ ਦਾ ਧਰਮਿੰਦਰ ਜੀ ਦਾ ਹੀ ਘਰ ਹੈ ਕਿ ਕੋਈ ਹੋਰ ਰਹਿੰਦੇ ਨੇ ਇੱਥੇ?
ਪਹਿਲਾਂ ਕੋਈ ਹੋਰ ਰਹਿੰਦੇ ਸੀ ਜੀ, ਉਹਨਾਂ ਤੋਂ ਅਸੀਂ ਖਰੀਦ ਚੁੱਕੇ ਸੀ ਜੀ।
ਜੀ, ਇਹ ਹੁਣ ਤੁਹਾਡੇ ਕੋਲ ਹੈ।
ਹਾਂਜੀ, ਸਾਡੇ ਕੋਲ ਹੈ ਜੀ।
ਜੀ। ਸੋ ਇਹ ਜਿਹੜੀ ਫੋਟੋ ਲਗਾਈ ਗਈ ਹੈ, ਬੈਨਰ ਜਿਹੜਾ ਉਹਨਾਂ ਦਾ ਵਾਪ ਜਿਹੜਾ ਪੁਰਾਣਾ ਜੋ ਬਿਲਡਿੰਗ ਸੀ, ਉਹ ਤੁਸੀਂ ਫਿਰ ਕਦੋਂ ਲਗਾਈ?
ਹਾਂ। ਹਾਂਜੀ, ਉਹਨਾਂ ਦਾ ਸੀ। ਹਾਂਜੀ ਹਾਂਜੀ। ਐਸੇ ਹੋ ਗਏ ਜੀ, ਜਦ ਸਾਨੂੰ ਪਤਾ ਚੱਲਿਆ ਵੀ ਹੁਣ ਤਬੀਅਤ ਖਰਾਬ ਹੈ ਜੀ, ਸਾਨੂੰ ਬਹੁਤ ਫਿਰ ਇੱਦਾਂ ਸਾਰਿਆਂ ਨੇ ਕਿਹਾ ਵੀ ਤੁਸੀਂ ਉਹ ਲਗਾਓ ਵੀ ਜੇ ਤੁਹਾਡੇ ਕੋਲ ਹੈ ਸੁਵਿਧਾ, ਅਸੀਂ ਲਾਈ ਜੀ ਫਿਰ।
ਹੂੰ ਹੂੰ। ਤੇ ਜਦੋਂ ਫਿਰ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਸਾਹਨੇਵਾਲ ਦੇ ਵਿੱਚ ਆਪਣੇ ਘਰ ਦੇ ਕੋਲ ਆਉਣਾ, ਤਾਂ ਕਿਹੋ ਜਿਹਾ ਮਾਹੌਲ ਹੋ ਜਾਂਦਾ ਸੀ ਇਸ ਇਲਾਕੇ ਦਾ?
ਬਹੁਤ ਖੁਸ਼ੀ ਹੋ ਜਾਂਦਾ ਸੀ, ਬਹੁਤ ਜੀ, ਬਹੁਤ ਜ਼ਿਆਦਾ। ਸਾਨੂੰ ਹੁਣ ਵੀ ਉਮੀਦ ਸੀ ਜੀ ਜ਼ਰੂਰ ਆਉਣਗੇ, ਸਾਨੂੰ ਬਹੁਤ ਜ਼ਿਆਦਾ ਉਮੀਦ ਸੀ, ਪਰ ਅੱਜ ਉਮੀਦ ਟੁੱਟ ਚੁੱਕੀ ਹੈ ਜੀ ਸਾਡੀ। ਅੱਜ ਸਾਨੂੰ ਬਹੁਤ ਦੁੱਖ ਲੱਗ ਰਿਹਾ।
ਉਹਨਾਂ ਦੇ ਪਰਿਵਾਰ 'ਚੋਂ ਹੋਰ ਮੈਂਬਰ ਵੀ ਆਉਂਦੇ ਹੁੰਦੇ ਸੀ ਇੱਥੇ?
ਨਹੀਂ ਜੀ, ਇਹੀ ਆਏ ਸੀ, ਪਹਿਲਾਂ ਆਏ ਸੀ ਜੀ, ਹੁਣ ਤਾਂ ਨਹੀਂ ਕਦੇ ਸੁਣਿਆ ਜੀ।
ਹੂੰ।
ਧਰਮਿੰਦਰ ਜੀ ਆਏ ਸੀ ਜੀ। ਹਾਂ।
ਤੇ ਸੁਣਿਆ ਕਿਵੇਂ ਹੈ, ਮਤਲਬ ਧਰਮਿੰਦਰ ਦਿਓਲ ਦਾ ਜਿਵੇਂ ਬਚਪਨ ਇੱਥੇ ਬੀਤਿਆ ਤਾਂ ਕਿਹੋ ਜਿਹਾ ਸੁਭਾਅ ਹੁੰਦਾ ਸੀ? ਕੋਈ ਨਟਖਟ ਯਾਦਾਂ ਵੀ ਹੋਣਗੀਆਂ ਉਹਨਾਂ ਦੀਆਂ ਜਿਹੜੀਆਂ ਤੁਸੀਂ ਸੁਣੀਆਂ ਹੋਣਗੀਆਂ?
ਹਾਂਜੀ, ਸਾਡੇ ਸਹੁਰੇ ਘਰ ਪਰਿਵਾਰ ਨੂੰ ਪਤਾ ਹੈ ਜੀ। ਹਾਂਜੀ, ਉਹਨਾਂ ਨੂੰ ਉਹ ਉਹਨਾਂ ਨਾਲ ਜ਼ਿਆਦਾ ਹੁੰਦਾ ਸੀ ਜੀ। ਬਸ ਤੁਹਾਨੂੰ ਪਤਾ ਵੀ ਘਰਦਿਆਂ ਨੂੰ ਪਤਾ ਹੁੰਦਾ ਸੀ ਜੀ।
ਸੋ ਬਿਲਕੁਲ ਇਹ ਉਹ ਮਹਿਲਾ ਨੇ ਜੋ ਇਸ ਘਰ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਨੇ ਦੱਸਿਆ ਕਿ ਧਰਮਿੰਦਰ ਜਿਹੜੇ ਨੇ ਉਹ ਇੱਥੇ ਹੀ ਆਇਆ ਕਰਦੇ ਹੁੰਦੇ ਸੀ, ਕਾਫੀ ਵਾਰ ਇੱਥੇ ਆਉਣਾ, ਤੇ ਇਸ ਇਲਾਕੇ ਦਾ ਪੁਰਾਣਾ ਬਾਜ਼ਾਰ ਹੈ ਇਹ ਸਾਹਨੇਵਾਲ ਦਾ, ਇਸ ਇਲਾਕੇ ਦਾ ਮਿਜਾਜ਼ ਬਦਲ ਜਾਣਾ, ਰੌਣਕ ਲੱਗ ਜਾਂਦੀ ਹੁੰਦੀ ਸੀ। ਲੋਕ ਧਰਮਿੰਦਰ ਨੂੰ ਮਿਲਣ ਦੇ ਲਈ ਆਪਣੇ ਕੰਮਾਂ ਨੂੰ ਛੱਡ ਕੇ ਇੱਥੇ ਆਇਆ ਕਰਦੇ ਹੁੰਦੇ ਸੀ ਤੇ ਹੁਣ ਵੀ ਉਹਨਾਂ ਨੂੰ ਉਮੀਦ ਸੀ ਕਿ ਧਰਮਿੰਦਰ ਦਿਓਲ ਇਸ ਸ਼ਹਿਰ ਦੇ ਵਿੱਚ ਆਪਣੇ ਉਸ ਪੁਰਾਣੇ ਘਰ ਦੇ ਵਿੱਚ ਜ਼ਰੂਰ ਗੇੜਾ ਮਾਰਨਗੇ, ਪਰ ਉਹ ਉਮੀਦ ਜਿਹੜੀ ਆ ਹੁਣ ਕਿਤੇ ਨਾ ਕਿਤੇ ਖਤਮ ਹੋ ਗਈ। ਤੇ ਇਹ ਹੁਣ ਤੁਹਾਨੂੰ ਉਹ ਸਕੂਲ ਦਿਖਾਉਣ ਜਾ ਰਹੇ ਹਾਂ, ਸਰਕਾਰੀ ਸਕੂਲ, ਜਿੱਥੇ ਧਰਮਿੰਦਰ ਦਿਓਲ ਦੇ ਪਿਤਾ ਪੜ੍ਹਾਇਆ ਕਰਦੇ ਹੁੰਦੇ ਸੀ। ਤੇ ਇਹ ਉਹ ਸਕੂਲ ਹੈ ਜਿੱਥੇ ਕੁਝ ਹੀ ਘਰ ਦੀ ਦੂਰੀ ਦੇ ਉੱਤੇ ਬਿਲਕੁਲ ਇਹ ਸਕੂਲ ਬਣਿਆ ਹੋਇਆ, ਜਿੱਥੇ ਧਰਮਿੰਦਰ ਦਿਓਲ ਦੇ ਪਿਤਾ ਪੜ੍ਹਾਇਆ ਕਰਦੇ ਸੀ। ਧਰਮਿੰਦਰ ਦਿਓਲ ਜੋ ਇੱਥੇ ਖੇਡਿਆ ਕਰਦੇ ਸੀ, ਇੱਥੋਂ ਹੀ ਆਪਣੇ ਬਚਪਨ ਦੀ ਸ਼ੁਰੂਆਤ ਕੀਤੀ, ਇੱਥੇ ਹੀ ਕਾਫੀ ਖੇਡਾਂ ਖੇਡੀਆਂ, ਕਾਫੀ ਯਾਦਾਂ ਜਿਹੜੀਆਂ ਨੇ ਉਹ ਧਰਮਿੰਦਰ ਦਿਓਲ ਦੀਆਂ ਇਸ ਇਲਾਕੇ ਦੇ ਨਾਲ, ਇਸ ਮੁਹੱਲੇ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਅੱਜ ਜਿਸ ਦੇ ਨਾਲ ਵੀ ਗੱਲ ਕਰ ਰਹੇ ਹਾਂ, ਉਹ ਹਰ ਇੱਕ ਅੱਖ ਜਿਹੜੀ ਹੈ ਨਮ ਹੋ ਰਹੀ ਹੈ, ਕਿਉਂਕਿ ਇੱਕ ਖੁਸ਼ ਮਿਜਾਜ਼ ਉਹ ਐਕਟਰ ਜਿਨੇ ਆਪਣੇ ਇਸ ਸ਼ਹਿਰ ਦਾ ਨਾਮ, ਆਪਣੇ ਇਸ ਇਲਾਕੇ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਬਾਕੀ ਜਿਹੜੀ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਕੇ ਜਿਹੜੀ ਹੈ ਤੁਹਾਡੇ ਨਾਲ ਉਹ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.